ਜਦੋਂ ਦੂਜਿਆਂ ਨੇ ਕੋਈ ਟੋਆ ਪੁੱਟਦਾ ਤਾਂ ਪਲੀਜ਼ ਉਹ ਇਹ ਸੋਚਿਆ ਕਰੇ ਵੀ ਉਹ ਟੋਆ ਕਈ ਵਾਰੀ ਉਹ ਟੋਏ ਦੇ ਵਿੱਚ ਅਸੀਂ ਵੀ ਡਿੱਗ ਸਕਦੇ ਹੈਗੇ, ਉਹ ਸਾਡੇ ਲਈ ਵੀ ਹੋ ਸਕਦਾ ਗਾ। ਸੋ ਇਹਨਾਂ ਗੱਲਾਂ ਦੀ ਸ਼ੁਰੂਆਤ ਨਾਲ ਜੀ ਅੱਜ ਆਪਣਾ ਵਲੌਗ ਸਟਾਰਟ ਕਰ ਦਿਆਂਗੇ। ਇੱਧਰ ਬਣੀ ਜਾਂਦੀ ਸੀਗੀ ਮੈਗੀ, ਦੁਪਹਿਰ ਦਾ ਟਾਈਮ ਸੀਗਾ ਤੇ ਆਪਾਂ ਬਣਾ ਰਹੇ ਸੀਗੇ ਮੈਗੀ। ਤੇ ਇਹਦੇ ਲਈ ਆਪਾਂ ਪਾਣੀ ਸੀਗਾ ਜੀ ਉਹਨੂੰ ਉਬਾਲ ਲਿਆ ਸੀਗਾ ਤੇ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਆਪਾਂ ਤੇਲ ਪਾਇਆ ਸੀਗਾ ਜੀ ਸਰ੍ਹੋਂ ਦਾ, ਤੇ ਕਿਉਂਕਿ ਇਹਦੇ ਨਾਲ ਜੀ ਜਿਹੜੀ ਮੈਗੀ ਆ ਉਹ ਚਿਪਕਦੀ ਨਹੀਂ ਹੈਗੀ ਗੀ। ਸੋ ਆਪਾਂ ਬਣਾ ਰਹੇ ਸੀਗੇ ਮੈਗੀ, ਦੁਪਹਿਰ ਦਾ ਟਾਈਮ ਸੀਗਾ ਜੀ ਤੇ ਉਧਰ ਬਣ ਰਹੀ ਸੀਗੀ ਆਪਣੀ ਚਾਹ। ਲਓ ਜੀ, ਆਪਣੀ ਮੈਗੀ ਬਣਨੀ ਸਟਾਰਟ ਹੋ ਗਈ। ਆਪਾਂ ਬਿਲਕੁਲ ਸਿੰਪਲ ਬਣਾਈ ਹੈ, ਕੋਈ ਸਬਜ਼ੀਆਂ ਐਡ ਨਹੀਂ ਕੀਤੀਆਂ ਕਿਉਂਕਿ ਯਾਦਵੀਰ ਨੂੰ ਬਿਲਕੁਲ ਨਹੀਂ ਪਸੰਦ ਹੈਗੀਆਂ ਜੀ, ਉਹ ਸਿੰਪਲ ਮੈਗੀ ਖਾ ਕੇ ਖੁਸ਼ ਰਹਿੰਦਾ ਗਾ। ਇੱਧਰ ਬਣ ਗਈ ਸੀਗੀ ਜੀ ਮੈਗੀ, ਤੁਸੀਂ ਵੀ ਖਾ ਸਕਦੇ ਹੋਗੇ, ਇੰਜੋਏ ਕਰ ਸਕਦੇ ਹੋਗੇ। ਸੋ ਅਤੇ ਖਾਣਾ ਪੀਣਾ ਖਾਣ ਤੋਂ ਬਾਅਦ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ ਤੇ ਆਪਾਂ ਬਣਾ ਰਹੇ ਸੀਗੇ ਉਬਲੇ ਹੋਏ ਆਲੂਆਂ ਦੀ ਸਬਜ਼ੀ। ਤੇ ਸਬਜ਼ੀ ਲਈ ਜੀ ਆਪਾਂ ਕੁੱਕਰ ਚਾੜ੍ਹ ਲਿਆ ਸੀਗਾ ਜੀ ਤੇ ਇਹਦੇ ਵਿੱਚ ਪਾਤਾ ਸੀਗਾ ਆਪਾਂ ਤੇਲ ਤੇ ਤੇਲ ਦੇ ਵਿੱਚ ਪਾਤਾ ਸੀ ਜੀ ਜੀਰਾ ਤੇ ਇੱਧਰ ਆਲੂਆਂ ਨੂੰ ਕਰ ਲਾਂਗੇ ਆਪਾਂ ਮੈਸ਼। ਬਾਕੀ ਜੇਕਰ ਸਾਡਾ ਵਲੌਗ ਵਧੀਆ ਲੱਗਦਾ ਹੈਗਾ ਜੀ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਤੁਹਾਡੇ ਕੋਲੇ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਪਹੁੰਚ ਸਕੇ। ਸੋ ਤੁਹਾਡੇ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ ਜੀ। ਤੇ ਇੱਧਰ ਆਪਣਾ ਸੀਗਾ ਤੜਕਾ ਭੁੱਜ ਰਿਹਾ ਸੀਗਾ ਆਲੂਆਂ ਲਈ। ਆਪਾਂ ਟਮਾਟਰ ਹੈਗੇ ਥੋੜ੍ਹੇ ਇੱਕ ਵੱਧ ਐਡ ਕੀਤਾ ਗਾ ਜੀ, ਦੋ ਟਮਾਟਰ ਸੀਗੇ। ਤੇ ਇੱਧਰ ਸਬਜ਼ੀ ਰੋਟੀ ਆਪਣੀ ਬਣ ਗਈ ਸੀਗੀ ਤੇ ਖਾ ਰਹੇ ਸੀਗੇ ਜੀ ਆਪਾਂ।
ਦੇਖ
ਸਿੰਪਲ ਥਾਲੀ ਹੈ ਜੀ ਆਪਣੀ, ਬਿਲਕੁਲ ਹਲਕਾ ਖਾਣਾ ਖਾਣਾ ਚਾਹੀਦਾ ਸ਼ਾਮ ਦੇ ਟਾਈਮ ਤੇ। ਇੱਧਰ ਸਾਹਿਬ ਲਈ ਕੁੱਟੀ ਸੀਗੀ ਜੀ ਚੂਰੀ ਆਪਾਂ, ਕਿਉਂਕਿ ਉਹਨਾਂ ਤੋਂ ਹੱਥ ਦਾ ਕਰਕੇ ਖਾਧੀ ਨਹੀਂ ਜਾਂਦੀ। ਤੇ ਇੱਧਰ ਸੀਗਾ ਚਿਲਡ ਦੁੱਧ, ਠੰਡਾ ਦੁੱਧ ਸੀਗਾ ਜੀ, ਮੈਨੂੰ ਬਹੁਤ ਵਧੀਆ ਲੱਗਦਾ ਗਾ। ਸੋ ਉਧਰ ਛੋਟਾ ਸਾਹਿਬ ਬੈਠਾ ਸੀਗਾ, ਖਾਣਾ ਖਾ ਰਿਹਾ ਸੀਗਾ, ਉਹ ਅੰਦਰ ਬੈਠਾ ਸੀਗਾ। ਉਹ ਕਹਿੰਦਾ ਕਿ ਵੀ ਮੈਂ ਐਲ ਈ ਡੀ ਦੇਖੂੰ, ਕਾਰਟੂਨ ਚੱਲੀ ਜਾਂਦੇ ਸੀਗੇ ਜੀ ਉਹਦੇ, ਤਾਂ ਕਰਕੇ। ਸੋ ਆਪਾਂ ਕਿਤੇ ਜਾਣਾ ਸੀਗਾ, ਤੁਹਾਨੂੰ ਸਵੇਰੇ ਦਿਖਾਉਂਦੇ ਆਪਾਂ ਕਿੱਥੇ ਜਾ ਰਹੇ ਹੈਗੇ। ਤੇ ਇਹ ਜਾ ਰਹੇ ਸੀਗੇ ਆਪਾਂ ਇਨ ਟਾਊਨਸ਼ਿਪ ਰੋਡ ਹੈ ਜੀ ਇਹ, ਰਿਫਾਈਨਰੀ ਰੋਡ ਦੇ ਉੱਪਰ ਦੀ। ਤੇ ਆਪਾਂ ਜਾ ਰਹੇ ਸੀਗੇ ਸਾਡੀ ਮਾਸੀ ਜੀ ਕੋਲ ਮਾਨਸਾ, ਇਨ ਮਾਨਸਾ ਦੇ ਵਿੱਚ। ਤੇ ਇੱਧਰ ਰਸਤੇ ਦੇ ਵਿੱਚ ਆਪਾਂ ਰੁਕ ਗਏ ਸੀਗੇ ਤੇ ਆਪਾਂ ਪੀ ਰਹੇ ਸੀਗੇ ਜੀ ਜੂਸ। ਇਹ ਮੈਨੂੰ ਸੋਹਣੀ ਲੱਗੀ ਮਸ਼ੀਨ ਜੀ ਤੇ ਬਿਜਲੀ ਤੇ ਹੀ ਚੱਲਦੀ ਹੈਗੀ। ਤੇ ਆਪਾਂ ਲਓ ਜੀ ਘਰੇ ਪਹੁੰਚ ਗਏ ਸੀਗੇ ਤੇ ਇੱਧਰ ਪੀ ਰਹੇ ਸੀਗੇ ਆਪਾਂ ਚਾਹ ਤੇ ਯਾਦਵੀਰ ਖਾਊਗਾ ਬਿਸਕੁਟ। ਛੋਟੀ ਜਿਹੀ ਕੌਲੀ ਦੇ ਵਿੱਚ ਇਹਨੂੰ ਚਾਹ ਪਾ ਕੇ ਦਿੱਤੀ ਸੀ, ਵੈਸੇ ਚਾਹ ਪੀਂਦਾ ਨੀਗਾ। ਤੇ ਇੱਧਰ ਚੱਲੀ ਜਾਂਦੇ ਸੀਗੇ ਇਹਦੇ ਕਾਰਟੂਨ। ਤੇ ਲਓ ਜੀ ਆਪਾਂ ਡੱਬੇ ਡੁੱਬੇ ਖਾਲੀ ਕਰਤੇ ਸੀ, ਭੁੱਖ ਜ਼ਿਆਦਾ ਹੀ ਲੱਗੀ ਪਈ ਸੀਗੀ। ਤੇ ਇੱਧਰ ਸਾਹਿਬ ਦਾ ਕੱਪ ਪਿਆ ਸੀਗਾ ਜੀ ਇੱਕ ਚਾਹ ਵਾਲਾ। ਤੇ ਇੱਧਰ ਇਹਨਾਂ ਨੇ ਰੱਖਿਆ ਹੋਇਆ ਸੀਗਾ ਜੀ ਟੋਮੀ, ਇਹਦਾ ਨਾਂ ਟੋਮੀ ਹੈਗਾ। ਇਹਨੇ ਸਾਡੇ ਵੱਲ ਦੇਖ ਕੇ ਬਿਲਕੁਲ ਵੀ ਕੋਈ ਰਿਐਕਟ ਨਹੀਂ ਕੀਤਾ ਹੈਗਾ ਵੀ ਅਸੀਂ ਤਾਂ ਇਸ ਨੂੰ ਫਸਟ ਟਾਈਮ ਹੀ ਮਿਲੇ ਸੀਗੇ, ਪਰ ਵਿਚਾਰਾ ਨਾਈਸ ਸੀਗਾ, ਵਧੀਆ। ਤੇ ਇੱਧਰ ਮਾਮਾ ਜੀ ਦੀ ਬੇਟੀ ਕੱਟ ਰਹੀ ਸੀਗੀ ਜੀ ਆਲੂ, ਸ਼ਾਮ ਦੀ ਸਬਜ਼ੀ ਦਾ ਹੋ ਗਿਆ ਸੀਗਾ ਟਾਈਮ। ਤੇ ਸਾਹਿਬ ਮੈਨੂੰ ਛੱਡ ਗਏ ਸੀਗੇ, ਉਹ ਚੱਲ ਗਏ ਸੀਗੇ ਵਾਪਸ, ਕਿਉਂਕਿ ਆਪਾਂ ਦੋ ਦਿਨ ਹੀ ਰਹਾਂਗੇ ਇੱਥੇ, ਛੁੱਟੀਆਂ ਸੀਗੀਆਂ ਤਾਂ ਕਰਕੇ ਜੀ। ਤੇ ਇੱਧਰ ਮਾਸੀ ਜੀ ਕਰ ਰਹੇ ਸੀਗੇ ਬਰਤਨ ਸਾਫ਼ ਤੇ ਆਪਾਂ ਇਹਨਾਂ ਦੇ ਘਰ ਦੀ ਲੋਕੇਸ਼ਨ ਵੀ ਤੁਹਾਨੂੰ ਦਿਖਾਵਾਂਗੇ। ਇੱਧਰ ਦੇਖੋ, ਇਹ ਫੇਰ ਆ ਗਿਆ, ਮੇਰੇ ਵੱਲ ਦੇਖੀ ਜਾਂਦਾ ਸੀਗਾ ਵੀ ਮੈਂ ਇਹਦੇ ਕੋਲ ਫੋਨ ਲੈ ਕੇ ਜਾ ਰਹੀ ਸੀਗੀ, ਤਾਂ ਕਰਕੇ ਮੈਨੂੰ ਬੁਲਾ ਰਹੀ ਸੀਗੀ।
Tommy.
ਬਿਲਕੁਲ ਵੀ ਨਾਈਸ ਆ, ਬਹੁਤ ਜ਼ਿਆਦਾ ਨਾਈਸ ਆ, ਬਿਲਕੁਲ ਕੋਈ ਐਵੇਂ ਦਾ ਰਿਐਕਸ਼ਨ ਕੀਤਾ ਨੇ।
Hello Tommy, say hello.
ਤੇ ਮੈਂ ਇਹਦੇ ਨਾਲ ਖੇਡੀ ਆ ਰਹੀ ਸੀਗੀ ਤੇ ਯਾਦਵੀਰ ਵੀ ਖੇਡ ਰਿਹਾ ਸੀਗਾ ਕੋਲ ਬੈਠਾ।
Hello ਕਹੀ। ਹੈਲੋ।
ਤੇ ਇਸ ਤੋਂ ਬਾਅਦ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ, ਕਿਉਂਕਿ ਸ਼ਹਿਰਾਂ ਦੇ ਵਿੱਚ ਸਬਜ਼ੀ ਰੋਟੀ ਲੇਟ ਹੀ ਬਣਦੀ ਹੈਗੀ ਤੇ ਅੱਜ ਆਪਾਂ ਵਿਹਲੇ ਸੀਗੇ ਤਾਂ ਕਰਕੇ ਜੀ ਫ੍ਰੀ ਦੇ। ਤੇ ਇੱਧਰ ਬਣਾ ਰਹੇ ਸੀਗੇ ਮਾਸੀ ਜੀ ਸਬਜ਼ੀ। ਆਲੂ ਬੜੀਆਂ ਸੀ ਮੇਰੀਆਂ ਫੇਵਰੇਟ ਨੇਗੀਆਂ, ਮੈਨੂੰ ਬਹੁਤ ਵਧੀਆ ਲੱਗਦੀਆਂ ਨੇ ਖਾਣ ਦੇ ਵਿੱਚ।
ਰੋਟੀ ਕਟਾਉਣ ਆਇਆ।
ਤੇ ਮੈਂ ਕੋਲੇ ਖੜੀ ਸੀਗੀ, ਨਾਲੇ ਮੈਂ ਸਬਜ਼ੀ ਬਣਾਉਣ ਦੇਖ ਰਹੀ ਸੀ ਕਿਵੇਂ ਬਣਾ ਰਹੇ ਨੇ, ਇਹਨਾਂ ਦਾ ਕੀ ਪ੍ਰੋਸੈਸ ਆ ਸਬਜ਼ੀ ਬਣਾਉਣ ਦਾ। ਤੇ ਨਾਲੇ ਮੈਂ ਸ਼ੂਟ ਕਰ ਰਹੀ ਸੀਗੀ ਵੀਡੀਓ ਤੇ ਮਾਸੀ ਜੀ ਨਾਲ ਗੱਲਾਂ ਕਰ ਰਹੀ ਸੀਗੀ। ਤੇ ਇਹਨਾਂ ਨੂੰ ਜੀ ਪਾਣੀ ਇਹਨਾਂ ਨੇ ਸੋਖ ਲਿਆ ਸੀਗਾ ਤੇ ਇਹਨਾਂ ਨੂੰ ਨਿਚੋੜਤਾ ਸੀਗਾ ਬਿਲਕੁਲ।
ਨਾ ਮਸਾਲਾ ਤਾਂ ਪਿਆ
ਤੇ ਲਓ ਜੀ, ਇੱਧਰ ਪਾਤੇ ਸੀਗੇ ਆਪਾਂ ਸਬਜ਼ੀ ਦੇ ਵਿੱਚ ਮਸਾਲੇ
ਪਾਣੀ ਚ।
ਤੇ ਉਬਾਲ ਆ ਗਿਆ ਸੀਗਾ। ਤੇ ਹੁਣ ਇਹਨਾਂ ਦੇ ਵਿੱਚ ਜਿਹੜਾ ਐਕਸਟਰਾ ਪਾਣੀ ਆ ਉਹਨਾਂ ਨੂੰ ਫੇਰ ਨਿਚੋੜ ਲਾਂਗੇ।
ਗਾਈਜ਼, ਅਸੀਂ ਬੜੀਆਂ ਬਣਾ ਰਹੇ ਹਾਂ, ਤੜਕਾ ਲੱਗ ਰਿਹਾ।
ਲਓ ਜੀ, ਇਹ ਪਾ ਦਾਂਗੇ ਆਪਾਂ ਕੁੱਕਰ ਦੇ ਵਿੱਚ ਤੇ ਤਿੰਨ ਚਾਰ ਸੀਟੀ ਆਉਣ ਤੱਕ ਪਕਾਵਾਂਗੇ, ਕਿਉਂਕਿ ਬੜੀਆਂ ਨੂੰ ਜੀ ਗਰਮ ਪਾਣੀ ਦੇ ਵਿੱਚ ਹੀ ਪਿਆ ਹੋਇਆ ਸੀਗਾ।
ਮੇਰੀ ਗੱਲ ਪਾ ਦੋ।
ਬਾਕੀ ਜੇਕਰ ਸਾਡਾ ਵਲੌਗ ਵਧੀਆ ਲੱਗਦਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਹੋਰ ਤੁਹਾਡੇ ਲਈ ਬਿਲਕੁਲ ਵਧੀਆ ਨਵੀਆਂ ਵੀਡੀਓ ਲੈ ਕੇ ਆਵਾਂਗੇ ਇਸ ਤਰ੍ਹਾਂ ਹੀ ਘਰੇਲੂ ਪਰਿਵਾਰ ਦੀਆਂ, ਜਿਹੜੀਆਂ ਤੁਸੀਂ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕੋ। ਲਓ ਜੀ, ਪਾਣੀ ਪਾਤਾ ਆਪਾਂ ਸਬਜ਼ੀ ਦੇ ਵਿੱਚ ਤੇ ਇਹਨੂੰ ਸਿਰਫ ਦੋ ਤਿੰਨ ਸੀਟੀਆਂ ਹੀ ਲਗਾਵਾਂਗੇ।
ਇੱਧਰ ਲਿਆਈ ਜੀ।
ਤੇ ਇੱਧਰ ਮਾਸੜ ਜੀ ਲੈ ਕੇ ਆਏ ਸੀਗੇ ਅੰਬ ਤੇ ਹੋਰ ਵੀ ਸਬਜ਼ੀਆਂ ਬਹੁਤ ਸਾਰੀਆਂ ਲੈ ਕੇ ਆਏ ਸੀਗੇ।
ਜੀ ਚੈੱਕ ਆ ਲੈਂਦੇ ਚੌਲੇ ਤੇ ਖੀਰੇ ਤੇ ਮੂਲੀਆਂ।
ਤੇ ਚੌਲੇ ਸੀਗੇ, ਮੂਲੀਆਂ ਵਗੈਰਾ ਸੀਗੀਆਂ ਤੇ ਹੋਰ ਸੀਗਾ ਸਲਾਦ ਵਗੈਰਾ ਸੀਗਾ ਸਾਰਾ।
ਇਹ ਲਿਆਂਦੇ ਮਿਰਚ।
ਤੇ ਇੱਧਰ ਅਸੀਂ ਲਾਲ ਮਿਰਚਾਂ ਕੱਢ ਰਹੇ ਸੀਗੇ, ਕਿਉਂਕਿ ਬਣਾ ਰਹੀ ਸੀ ਰਾਇਆਂ ਦੀ ਚਟਨੀ। ਚਟਨੀ ਵੀ ਮੇਰੀ ਫੇਵਰੇਟ ਹੈਗੀ।
ਅਚਾਰ ਪਾਇਆ ਜੀ।
ਸੋ ਇੱਧਰ ਬਣਾਇਆ ਸੀਗਾ ਮਾਸੀ ਜੀ ਨੇ ਅਚਾਰ ਮਿਰਚਾਂ ਦਾ, ਇਹ ਘਰੇ ਹੀ ਬਣਾਉਂਦੇ ਨੇਗੇ। ਤੇ ਇੱਧਰ ਆਪਣੀ ਚਟਨੀ ਹੋ ਗਈ ਸੀਗੀ ਰੈਡੀ। ਤੇ ਮੈਂ ਕਰ ਰਹੀ ਸੀਗੀ ਇੱਧਰ ਮਾਸੀ ਜੀ ਦੀ ਹੈਲਪ ਰੋਟੀ ਬਣਾਉਣ ਦੇ ਵਿੱਚ। ਸੋ ਸਾਡਾ ਬਲੌਗ ਕਿਵੇਂ ਲੱਗਿਆ ਪਲੀਜ਼ ਜ਼ਰੂਰ ਦੱਸਿਓ ਜੀ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।